ਧੰਨ ਧੰਨ ਮਹਾਂਪੁਰਖ ਬਾਬਾ ਸਿਲਵਰਾ ਸਾਹਿਬ ਜੀ, ਬਾਬਾ ਡੋਗਰ ਮਹਾਂਬਲੀ ਜੀ, ਤਿੰਨਾਂ ਦੇ ਦਰ ਸਥਾਨਾਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸਾ ਰਾਜ ਛੋਡ ਔਰ ਦੂਜਾ ਕੌਣ ਧਿਆਈਐ, ਭਾਵ ਤਿੰਨਾਂ ਦੀ ਪਵਿੱਤਰ ਹਜ਼ੂਰੀ ਵਿੱਚ ਗੁਰੂ ਕੀ ਸਾਧ ਸੰਗਤ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਸਰਬੱਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਆਪਦੇ ਚਰਨਾਂ ਦਾ ਪ੍ਰੇਮ ਗੁਰਸਿੱਖੀ ਜੀਵਨ ਬਖਸ਼ਣ। ਹੁਕਮ ਹੋਇਆ ਹੈ ਪਰਿਵਾਰ ਵੱਲੋਂ ਜੋ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸੇਵਕਾਂ ਨੇ ਇਹ ਪ੍ਰਵਾਹ ਆਰੰਭ ਕਰਵਾਏ ਹਨ। ਆਪ ਜੀ ਨੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋ ਕਰਕੇ ਸਤਿਗੁਰਾਂ ਦੇ ਅੱਗੇ ਜੋ ਆਪਣੀ ਵਿਚਾਰ, ਆਪਣੀ ਜੋ ਸਮੱਸਿਆ ਉਹ ਪੇਸ਼ ਕੀਤੀ ਹੈ ਤੇ ਸਤਿਗੁਰਾਂ ਨੇ ਤਿੰਨਾਂ ਦਿਨਾਂ ਦਾ ਜੋ ਭਾਈ ਇਹ ਕੀਤਾ ਹੋਇਆ ਉਪਰਾਲਾ, ਬਾਣੀ ਦਾ ਪ੍ਰਵਾਹ, ਲੰਗਰ ਦਾ, ਸੇਵਾ ਦਾ, ਇਹਦਾ ਜੋ ਫਲਾਦੇਸ਼ ਹੈ, ਸਤਿਗੁਰਾਂ ਨੇ ਇਸ ਹੁਕਮਨਾਮੇ ਦੇ ਵਿੱਚ ਦੱਸਣਾ ਕੀਤਾ ਹੈ। ਤੇ ਇਸ ਵਾਸਤੇ ਦਾਸ ਕੋਈ ਵਿਦਵਾਨ ਨਹੀਂ, ਗੁਰੂ ਕੀ ਸੰਗਤ ਮਹਾਂਪੁਰਖਾਂ ਦੀ, ਸਤਿਗੁਰਾਂ ਦੀ ਰਹਿਮਤ ਦਾ ਸਦਕਾ ਜਿੰਨੀ ਕੁ ਹਾਜ਼ਰੀ ਬਖਸ਼ਿਸ਼ ਕੀਤੀ ਹੈ ਸਤਿਗੁਰਾਂ ਨੇ, ਉਹਦੇ ਅਨੁਸਾਰ ਹਾਜ਼ਰੀ ਭਰਨ ਦੀ ਆਪ ਜੀ ਨੇ ਵੀ ਪ੍ਰਵਾਨਗੀ ਬਖਸ਼ਣੀ, ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਨੇ ਜੋ ਇਹ ਫਰਮਾਨ ਕੀਤਾ ਹੈ, ਇਸ ਬਾਣੀ ਦੇ ਸੰਪਾਦਕ ਸ਼ਾਂਤੀ ਦੇ ਪੁੰਜ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਦੇ ਪਰਥਾਏ ਭੱਟਾਂ ਨੇ ਉਚਾਰਨ ਕੀਤਾ ਹੈ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਭਾਵ ਉਹਨਾਂ ਦਾ ਇਹ ਸੋਰਠ ਰਾਗਣੀ ਦੇ ਵਿੱਚ ਕੀਤਾ ਹੋਇਆ ਇਹ ਉਚਾਰਨਾ ਜੋ ਸ਼ਬਦ ਹੈ, ਤੇ ਸਤਿਗੁਰਾਂ ਨੇ ਸਾਰੇ ਰਾਗਾਂ ਨੂੰ ਸਮਾਨਤਾ ਦਿੰਦਿਆਂ ਹੋਇਆਂ, ਭਾਵੇਂ ਕੋਈ ਰਾਗਣੀ ਹੈ, ਭਾਵੇਂ ਰਾਗ ਹੈ, ਰਾਗ ਕਰਕੇ ਲਿਖਿਆ ਜਦੋਂ ਕੋਈ ਸ਼ਬਦ ਉਚਾਰਨਾ ਕੀਤਾ ਹੈ। ਭਗਤਾਂ ਦੀ, ਇਸੇ ਤਰ੍ਹਾਂ ਹੋਰ ਮਹਾਂਪੁਰਖਾਂ ਦੀ ਜੋ ਬਾਣੀ ਹੈ, ਸਤਿਗੁਰਾਂ ਦੀ ਬਾਣੀ ਹੈ, ਤੇ ਉਹ ਉਸ ਤੇ ਰਾਗ ਹੀ ਲਿਖਣਾ ਕੀਤਾ ਹੈ। ਇਸ ਪ੍ਰਕਾਰ ਸੋਰਠ ਰਾਗ ਦੇ ਵਿੱਚ ਸਤਿਗੁਰਾਂ ਨੇ ਜੇ ਬਚਨ ਕੀਤਾ ਹੈ, ਸਤਿਗੁਰੂ ਜੀ ਇਹਦੇ ਵਿੱਚ ਕਿਰਪਾ ਕਰਦੇ ਹਨ, ਸਾਨੂੰ ਸੋਝੀ ਬਖਸ਼ਦੇ ਹਨ ਕਿ ਭਾਈ ਅਸਲ ਜਿਹੜਾ ਦਾਤਾ ਹੈ, ਉਹ ਹੈ ਜਿਹੜਾ ਕਿਸੇ ਕੋਲੋਂ ਮੰਗਦਾ ਨਹੀਂ। ਦਾਤਾ ਉਹ ਨਾ ਆਖੀਏ ਫਿਰ ਮੰਗਣ ਜਾਈਏ। ਇਸ ਕਰਕੇ ਆਪ ਜਾਣਦੇ ਹੋ ਕਿ ਜਿਵੇਂ ਭਾਈ ਲਹਿਣਾ ਜੀ ਕਿੰਨਾ ਸਮਾਂ ਉਹ ਨਾਲ ਸੰਗਤਾਂ ਨੂੰ ਲੈ ਕਰਕੇ ਤੇ ਜਾਂਦੇ ਰਹੇ ਦੇਵੀ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਹਾਜ਼ਰੀ ਭਰਨ ਵਾਸਤੇ ਉਹਨਾਂ ਦੇ ਸਥਾਨਾਂ ਤੇ। ਜਦੋਂ ਕਿਸੇ ਤੇ ਪਰਮੇਸ਼ਰ ਕੋਈ ਕਿਰਪਾ ਕਰਦਾ ਹੈ, ਕੋਈ ਬਹਾਨਾ ਬਣਦਾ ਹੈ, ਉਸ ਬਹਾਨੇ ਦੇ ਜ਼ਰੀਏ ਫਿਰ ਅਗਲਾ ਜਿਹੜਾ ਜੀਵਨ ਜਿਹੜਾ ਹੈ ਉਹ ਬਦਲਦਾ ਹੈ। ਤੇ ਗੁਰੂ ਕੀ ਸਾਧ ਸੰਗਤ, ਆਪ ਜਾਣਦੇ ਹੋ, ਸੰਖੇਪ ਵਿੱਚ ਬੇਨਤੀ ਹੈ ਕਿ ਉਸ ਪਹਿਲੇ ਤਰੀਕੇ ਅਨੁਸਾਰ ਜਦੋਂ ਸੰਗਤ ਲੈ ਕੇ ਭਾਈ ਲਹਿਣਾ ਜੀ ਗਏ ਹਨ ਤੇ ਪਤਾ ਲੱਗਾ ਸੀ ਕਿ ਕਰਤਾਰਪੁਰ ਦੇ ਵਿੱਚ ਨਾਨਕ ਤਪਾ ਜੀ ਰਹਿੰਦੇ ਹਨ। ਤੇ ਨਾਲ ਦੇ ਸੰਗੀਆਂ ਨੂੰ ਕਹਿਣ ਲੱਗੇ ਕਿ ਜਾਂਦੇ ਹੋਏ ਦਰਸ਼ਨ ਕਰ ਚੱਲੀਏ। ਗੁਰੂ ਕੀ ਸਾਧ ਸੰਗਤ, ਉੱਥੇ ਰੁਕਣਾ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪ ਅੰਤਰਜਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਜਿੱਥੇ ਉਹਨਾਂ ਦਾ ਸਥਾਨ ਹੈ, ਉਹਦੇ ਵਾਸਤੇ ਪਹਿਲਾਂ ਰਾਹ ਵਿੱਚੋਂ ਪੁੱਛਣਾ ਕੀਤਾ ਕਿ ਭਾਈ ਨਾਨਕ ਜੀ ਦਾ ਕਿੱਥੇ ਕੁ ਸਥਾਨ ਹੈ। ਜਿਹਨੂੰ ਪੁੱਛਦੇ ਹਨ, ਉਹ ਕਹਿੰਦੇ, ਅੱਗੇ ਚਲੇ ਚਲੋ, ਅੱਗੇ ਚਲੇ ਚਲੋ। ਤੇ ਉੱਥੇ ਜਦੋਂ ਨੇੜੇ ਪਹੁੰਚ ਗਏ ਹਨ ਤੇ ਸਤਿਗੁਰਾਂ ਦਾ ਫਿਰ ਉਹ ਜੋ ਵੱਡਾ ਪਰਉਪਕਾਰ ਭਾਈ ਗੁਰਦਾਸ ਜੀ ਦੱਸਦੇ ਹਨ, ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਹੜਾ ਗੁਰੂ ਤੇ ਭਾਵਨੀ ਬਣਾ ਕੇ ਜਾਂਦਾ ਹੈ ਗੁਰੂ ਕੀ ਹਾਜ਼ਰੀ ਵਿੱਚ ਕਿ ਗੁਰੂ ਹਾਜ਼ਰ ਨਾਜ਼ਰ ਹੈ, ਸੱਚਾ ਹੈ, ਸਮਰੱਥ ਹੈ, ਜਿਹਦੇ ਤੋਂ ਉੱਪਰ ਹੋਰ ਕੋਈ ਨਹੀਂ, ਤੇ ਉਹਦੇ ਉੱਪਰ ਫਿਰ ਸਤਿਗੁਰੂ ਜੀ ਕਈ ਗੁਣਾ ਵੱਧ ਰਹਿਮਤ ਬਖਸ਼ਦੇ ਹਨ। ਇਸ ਪ੍ਰਕਾਰ ਜਦੋਂ ਉਹਨਾਂ ਸੇਵਕ ਦਾ ਇਹ ਆਉਣ ਵਾਲਾ ਸਮਾਂ ਸਾਰਾ ਵਿਚਾਰਿਆ, ਉਹਨਾਂ ਨੂੰ ਪਤਾ ਸੀ ਕਿ ਇਹ ਹੁਣ ਪਿਛਲੇ ਦੇ ਕਰਮ ਜਾਗੇ ਹਨ ਭਗਤ ਦੇ, ਤੇ ਅੱਗੋਂ ਦੀ ਆਪ ਲੈਣ ਵਾਸਤੇ ਗਏ ਹਨ। ਜੇ ਗੁਰੂ ਕੀ ਸਾਧ ਸੰਗਤ, ਉਹਨਾਂ ਬੇਨਤੀ ਕੀਤੀ ਕਿ ਮੈਂ ਬਾਬੇ ਨਾਨਕ ਜੀ ਨੂੰ ਮਿਲਣਾ ਹੈ, ਤੇ ਉਹ ਕਹਿਣ ਲੱਗੇ, ਆ ਪੁਰਖਾ, ਤੈਨੂੰ ਦੱਸਦੇ ਹਾਂ। ਅੱਗੋਂ ਘੋੜੀ ਦੀ ਵਾਗ ਉਹਨਾਂ ਆਪ ਫੜਨਾ ਕੀਤੀ ਹੈ, ਅੱਗੇ ਪੈਦਲ ਚੱਲ ਕੇ ਤੇ ਜਦੋਂ ਅੰਦਰ ਪਹੁੰਚਣਾ ਸੀ ਘਰ ਦੇ, ਤੇ ਕਹਿੰਦੇ ਆ ਫਲਾਣੇ ਥਾਂ ਇੱਥੇ ਘੋੜੀ ਬੰਨ੍ਹ ਦਿਓ। ਆਪ ਦੂਜੇ ਪਾਸੇ ਦੀ ਹੋ ਕਰਕੇ ਤੇ ਆਪਣੇ ਆਸਣ ਤੇ ਜਾ ਬਿਰਾਜੇ ਹਨ। ਤੇ ਜਦੋਂ ਭਾਈ ਲਹਿਣਾ ਜੀ ਨੇ ਉੱਧਰ ਆ ਕੇ ਵੇਖਿਆ ਤੇ ਉਹੀ ਮਹਾਂਪੁਰਖ ਹਨ, ਤੇ ਮਨ ਦੇ ਵਿੱਚ ਬੜਾ ਇਹ ਵਿਚਾਰ ਆਈ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਗੁਨਾਹ ਹੋਇਆ ਹੈ ਕਿ ਜਿਨ੍ਹਾਂ ਦੇ ਦਰਸ਼ਨ ਕਰਨੇ ਹਨ, ਉਹ ਮੇਰੇ ਅੱਗੇ ਅੱਗੇ ਘੋੜੀ ਫੜ ਕੇ ਤੁਰੇ ਆਏ ਹਨ ਤੇ ਮੈਂ ਘੋੜੀ ਤੇ ਸਵਾਰ ਹਾਂ, ਤੇ ਮੇਰੇ ਕੋਲ ਅਵਗਿਆ ਹੋ ਗਈ ਹੈ। ਕਹਿਣ ਲੱਗੇ, ਬੜੀ ਮੇਰੇ ਕੋਲ ਭੁੱਲ ਹੋਈ, ਬਖਸ਼ਣਾ ਕਰੋ। ਤੇ ਮਹਾਰਾਜ ਜੀ ਕਹਿਣ ਲੱਗੇ, ਭਾਈ ਤੂੰ ਚਿੰਤਾ ਨਾ ਕਰ, ਤੂੰ ਇਹ ਦੱਸ ਤੇਰਾ ਨਾਮ ਕੀ ਹੈ?
ਕਹਿਣ ਲੱਗਾ, ਜੀ ਮੇਰਾ ਨਾਂ ਲਹਿਣਾ ਹੈ। ਤੇ ਮਹਾਰਾਜ ਕਹਿੰਦੇ, ਫਿਰ ਤਾਂ ਹੀ ਤੂੰ ਆਇਆ ਹੈ, ਤੇਰਾ ਨਾਂ ਲਹਿਣਾ ਹੈ ਤੇ ਅਸੀਂ ਤੇਰਾ ਦੇਣਾ ਹੈ। ਗੁਰੂ ਕੀ ਸਾਧ ਸੰਗਤ, ਇਸ ਪ੍ਰਕਾਰ ਇਤਿਹਾਸ ਵਿੱਚ ਵੀ ਲਿਖਿਆ ਹੈ ਕਿ ਪੁਰਾਤਨ ਸਮੇਂ ਦੀ ਉਹ ਬੜੀ ਵੱਡੀ ਸਾਖੀ ਹੈ। ਉਹਦੇ ਅਨੁਸਾਰ ਇਹ ਜ਼ਿਕਰ ਆਉਂਦਾ ਹੈ ਕਿ ਪਿਛਲੇ ਸਮੇਂ ਦਾ ਵੀ ਇਹਨਾਂ ਦਾ ਜਿਹੜਾ ਇਹ ਮੇਲ ਹੋਣਾ ਸੀ, ਇਹ ਪੁਰਾਤਨ ਸਮੇਂ ਵਿੱਚ ਪਹਿਲੇ ਜਨਮ 'ਚ ਭਾਈ ਲਹਿਣਾ ਜੀ ਬਹੁਤ ਵੱਡੇ ਕਰਨੀ ਵਾਲੇ ਰਿਖੀ ਹੋਏ ਹਨ। ਤੇ ਇਹਨਾਂ ਦੀ ਭਗਤੀ ਦਾ ਫਲ ਜਦੋਂ ਇਹਨਾਂ ਨੂੰ ਪਰਮੇਸ਼ਰ ਨੇ ਪੁੱਛਿਆ, ਕੀ ਚਾਹੁੰਦੇ ਹੋ, ਤੇ ਵਰ ਮਿਲਿਆ ਹੈ, ਤੇ ਉਸ ਵੇਲੇ ਉਹਨਾਂ ਦੀ ਮੰਗ ਜਿਹੜੀ ਸੀ ਉਹ ਹੁਣ ਆ ਕੇ ਪ੍ਰਗਟ ਹੋਣੀ ਹੈ। ਤੇ ਉਸ ਵੇਲੇ ਗੁਰੂ ਕੀ ਸਾਧ ਸੰਗਤ ਜਲ ਪਾਣੀ ਛਕਿਆ, ਰਾਤ ਵਿਸਰਾਮ ਕੀਤਾ ਹੈ, ਅੰਮ੍ਰਿਤ ਵੇਲਾ ਹੋਇਆ ਹੈ ਤੇ ਉਹ ਦੇਵੀ ਜੀ ਜਿਹੜੇ ਹਨ ਸਤਿਗੁਰੂ ਦੇ ਦਰਬਾਰ ਤੇ ਆ ਕੇ ਝਾੜੂ ਫੇਰਦੇ ਹਨ। ਇੱਥੋਂ ਤੱਕ ਵੀ ਲਿਖਾਰੀਆਂ ਕਈਆਂ ਦੱਸਿਆ ਹੈ, ਜਿਵੇਂ ਬਾਣੀ ਵਿੱਚ ਆਉਂਦਾ, ਕੋਈ ਅਤਕਥਨੀ ਨਹੀਂ, ਕੇਸਾਂ ਕਾ ਕਰ ਚਵਰ ਢਲਾਵਾਂ, ਚਰਨ ਧੂੜ ਮੁਖ ਲਾਈ। ਇਹ ਨਿਮਰਤਾ ਦੀ ਨਿਸ਼ਾਨੀ। ਕੋਈ ਕਹੇ ਕਿ ਕੇਸ ਉਹਨਾਂ ਕਿਉਂ, ਕੇਸਾਂ ਦੇ ਨਾਲ ਕਿੱਥੇ ਫੇਰਿਆ ਝਾੜੂ? ਕਿਉਂਕਿ ਇਹ ਸਾਨੂੰ ਇਹ ਅਵਸਥਾ ਦਾ ਪਤਾ ਨਹੀਂ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਇਸ ਕਰਕੇ ਗੁਰੂ ਕੀ ਸਾਧ ਸੰਗਤ, ਇਹਨਾਂ ਨੇ ਜਦੋਂ ਵੇਖਿਆ ਤੇ ਕਹਿਣ ਲੱਗੇ, ਆਪ ਜੀ ਕੌਣ ਹੋ? ਤੇ ਉਹਨੇ ਦੇਵੀ ਜੀ ਨੇ ਕਿਹਾ, ਭਗਤੋ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਨ ਜਾਂਦੇ ਹੋ। ਤੇ ਉਹ ਕਹਿਣ ਲੱਗੇ, ਇੱਥੇ ਆਪ ਜੀ ਕਿਵੇਂ, ਇਹ ਕਿਹੜੇ ਪਹਿਰੇ ਵਿੱਚ? ਕਹਿਣ ਲੱਗੇ, ਜੀ ਅਸੀਂ ਇਸੇ ਦਰ ਤੋਂ ਜੋ ਕੁਝ ਸਾਨੂੰ ਮਿਲਦਾ ਲੈ ਕੇ ਤੇ ਆਪ ਜੀ ਨੂੰ ਸੰਗਤਾਂ ਨੂੰ ਵੰਡਦੇ ਹਾਂ ਅਗਾੜੀ। ਤੇ ਭਾਈ ਲਹਿਣਾ ਜੀ ਦੇ ਇੱਕਦਮ ਕੁਆੜ ਖੁੱਲ੍ਹ ਗਏ। ਕਹਿਣ ਲੱਗੇ, ਫਿਰ ਜੇ ਇਹ ਇੱਥੋਂ ਆ ਕੇ ਮੰਗਦੇ ਹਨ ਤੇ ਅਗਾੜੀ ਸਾਨੂੰ ਵੰਡਦੇ ਹਨ, ਏਡੇ ਵੱਡੇ ਦਾਤੇ ਨੂੰ ਛੱਡ ਕੇ ਅਸੀਂ ਫਿਰ ਗਾਂਹ ਕੀ ਕਰਨਾ ਹੈ? ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ ਕਿ ਭਾਈ ਜਿਹੜਾ ਸਭ ਤੋਂ ਉੱਪਰ ਹੈ, ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਮਨ ਵਿੱਚ ਸੋਚਿਆ ਕਿ ਹੁਣ ਵੱਡੇ ਸਥਾਨ ਤੇ ਪਹੁੰਚ ਗਏ ਹਾਂ, ਤੇ ਫਿਰ ਇੱਥੋਂ ਅੱਗੇ ਜਾਣਾ ਸਾਡਾ ਕੋਈ ਹੱਕ ਨਹੀਂ ਹੈ। ਤੇ ਐਸਾ ਆ ਕੇ ਸੀਸ ਝੁਕਾਇਆ ਹੈ ਕਿ ਮੁੜ ਕੇ ਸਦਾ ਵਾਸਤੇ ਉਹਨਾਂ ਦੇ ਹੋ ਗਏ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਅਸੀਂ ਸੇਵਾ ਕਰ ਲੈਂਦੇ ਹਾਂ, ਧਨ ਕਰਕੇ ਵੀ ਕਰ ਲੈਂਦੇ ਹਾਂ, ਤਨ ਕਰਕੇ ਵੀ ਸੇਵਾ ਬੜੇ ਪ੍ਰੇਮੀ ਕਰਦੇ ਹਨ, ਪਰ ਮਨ ਦੀ ਸੇਵਾ ਕੋਈ ਵਿਰਲਾ ਕਰਦਾ ਹੈ। ਧਨ ਦੀ ਤੇ ਤਨ ਦੀ ਸੇਵਾ ਕੀਤੀ ਹੋਈ ਤਾਂ ਲੇਖੇ ਵਿੱਚ ਹੈ ਜੇ ਮਨ ਵਿੱਚ ਹੋਵੇਗਾ, ਮਨ ਕਰਕੇ ਕੀਤੀ ਜਾਵੇ। ਮਨ ਦੇ ਨਾਲ ਕੋਈ ਚੰਗਾ ਕੰਮ ਕਰ ਲਏ, ਮਾੜਾ ਕਰ ਲਵੇ, ਉਹਦਾ ਲੇਖਾ ਬਣ ਜਾਂਦਾ ਹੈ।
ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ, ਹੁਣੇ ਆਪ ਜੀ ਨੇ ਸਰਵਣ ਕੀਤਾ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਤਿਗੁਰੂ ਜੀ ਕਹਿੰਦੇ ਤਿੰਨੇ ਹੀ ਉਹਦੇ ਅੱਗੇ ਰੱਖ ਦਿਓ, ਗੁਰੂ ਦੇ ਅੱਗੇ। ਤੇ ਫਿਰ ਕਰਨਾ ਕੀ ਹੈ? ਹੁਕਮ ਉਹਦਾ ਮੰਨਣਾ, ਜੋ ਹੁਕਮ ਕਰੇ ਉਹਦੇ ਹੁਕਮ ਅਨੁਸਾਰ ਚੱਲਣਾ, ਆਪਣੀ ਮੱਤ ਛੱਡ ਦੇਣੀ ਤੇ ਗੁਰੂ ਦੀ ਮੱਤ ਨੂੰ ਅੱਗੇ ਵਾਸਤੇ ਗ੍ਰਹਿਣ ਕਰਨਾ, ਫਿਰ ਕਿਰਪਾ ਹੁੰਦੀ ਹੈ। ਸਤ ਬਚਨ ਸਾਧੂ ਉਪਦੇਸ਼, ਸਤ ਤੇ ਜਨ ਜਾਂ ਕੇ ਹਿਰਦੇ ਪ੍ਰਵੇਸ਼। ਗੁਰੂ ਦੇ ਵੀ, ਮਹਾਂਪੁਰਖਾਂ ਦੇ ਵੀ ਬਚਨ ਸੱਚ ਹਨ, ਕਦੇ ਵਿਅਰਥ ਨਹੀਂ ਜਾਂਦੇ। ਸਹਿ ਸੁਭਾਅ ਬੋਲਿਆ ਵੀ ਉਹਨਾਂ ਦਾ ਪੂਰਾ ਹੁੰਦਾ ਹੈ ਤੇ ਜਿਹੜੇ ਉਹਨਾਂ ਦੇ ਬਚਨਾਂ ਨੂੰ ਮੰਨ ਲੈਂਦੇ ਹਨ, ਉਹ ਵੀ ਸੱਚੇ ਹੋ ਜਾਂਦੇ ਹਨ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਐਸੇ ਗੁਰੂ ਦੇ ਬਣ ਗਏ। ਵੇਖੋ ਧੰਨ ਗੁਰੂ ਨਾਨਕ ਪਾਤਸ਼ਾਹ ਕਿੰਨੀ ਸ੍ਰਿਸ਼ਟੀ ਤੇ ਜਾ ਕਰਕੇ ਉਹਨਾਂ ਪਰਉਪਕਾਰ ਕੀਤਾ, ਘੁੰਮੇ ਹਨ ਜਗਤ ਜਲੰਦੇ ਨੂੰ ਤਾਰਨ ਵਾਸਤੇ। ਬੜੇ ਬੜੇ ਪ੍ਰੇਮੀ ਪਿਛਲੇ ਉਹਨਾਂ ਨੂੰ ਕਈ ਪਿਛਲੇ ਜਨਮਾਂ ਦੇ ਜਾਂ ਪਿਛਲੇ ਸਮੇਂ ਦੇ ਵੀ ਜਿਹੜੇ ਯਾਦ ਕਰਦੇ ਸਨ, ਉਹਨਾਂ ਦੇ ਨਾਲ ਮਿਲਾਪ ਕੀਤਾ, ਜਾਂ ਜਿਹੜੇ ਵਿਗੜੇ ਹੋਏ ਸਨ, ਉਹਨਾਂ ਕੋਲ ਤਾਕਤ ਹੈ ਸੀ, ਹੋਰ ਪਾਸੇ ਲਾਈ ਜਾ ਰਹੇ ਸਨ, ਉਹਨਾਂ ਨੂੰ ਸ਼ੁਭ ਰਸਤੇ ਤੋਰਨਾ ਕੀਤਾ। ਇਸ ਤਰ੍ਹਾਂ ਕਰਕੇ ਜੰਗਲਾਂ, ਪਰਬਤਾਂ, ਪਹਾੜਾਂ ਵਿੱਚ ਬੇਅੰਤ ਥਾਵਾਂ ਤੇ ਗਏ। ਤੇ ਗੁਰੂ ਕੀ ਸਾਧ ਸੰਗਤ ਜਦੋਂ ਉਹਨਾਂ ਵੇਖਿਆ ਪਰਖ ਕੇ ਕਿ ਹੁਣ ਵੇਖੀਏ ਅਸਲ ਸਾਡਾ ਕੌਣ ਬਣਦਾ ਹੈ, ਤੇ ਸਾਰੀ ਦੁਨੀਆ ਦੇ ਵਿੱਚੋਂ ਇੱਕ ਭਾਈ ਲਹਿਣਾ ਜੀ ਪਾਸ ਹੋਏ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਕਰਕੇ ਗੁਰੂ ਕੀ ਸਾਧ ਸੰਗਤ ਜਦੋਂ ਉਹਨਾਂ ਨੂੰ ਹਰ ਕੰਮ ਦੇ ਵਿੱਚ ਸੱਤ ਬਚਨ ਵੇਖਿਆ ਕਰਦਿਆਂ ਤੇ ਮੰਨਦਿਆਂ ਵੇਖਿਆ, ਕਹਿ ਦਈਦਾ ਹੈ ਸੱਤ ਬਚਨ ਪਰ ਮੰਨਦਾ ਕੋਈ ਹੈ। ਤੇ ਉਹਨਾਂ ਨੇ ਤਨ ਮਨ ਧਨ ਹੀ ਉਹਨਾਂ ਦੇ ਅੱਗੇ ਰੱਖ ਦਿੱਤਾ ਤੇ ਜੋ ਗੁਰੂ ਨੇ ਕਿਹਾ ਸੱਤ ਕਰਕੇ ਮੰਨ ਲਿਆ, ਭਾਵੇਂ ਕੋਈ ਉਹਨਾਂ ਹੁਕਮ ਕੀਤਾ ਉਸੇ ਵਾਸਤੇ ਤਿਆਰ ਹੋ ਪਏ। ਤੇ ਇਸ ਕਰਕੇ ਗੁਰੂ ਕੀ ਸਾਧ ਸੰਗਤ ਹੁਕਮ ਮੰਨੈ ਹੋਏ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾ ਲਿਆ, ਠਾ ਕੇ ਜਿਹੜੇ ਚਰਨਾਂ ਤੇ ਝੁਕੇ ਸਨ, ਆਪਣੇ ਅੰਗਾਂ ਦੇ ਨਾਲ ਛੁਹਾ ਕਰਕੇ ਅੰਗਦ ਦੇਵ ਬਣਾ ਦਿੱਤਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਸੋ ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਹ ਕੌਣ ਹੈ ਜਿਹੜਾ ਨਾਸ ਤੋਂ ਰਹਿਤ ਹੈ, ਜਿਹੜਾ ਨਾ ਕਿਤੇ ਜਾਂਦਾ ਹੈ, ਨਾ ਕਿਤੇ ਆਉਂਦਾ ਹੈ, ਸਦਾ ਹੀ ਹਰ ਥਾਂ ਤੇ ਵਸਦਾ ਹੈ। ਉਹਨੂੰ ਕਹਿੰਦੇ ਅਬਿਨਾਸੀ। ਉਹ ਇੱਕ ਪਰਮੇਸ਼ਰ ਹੈ। ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਦੂਜਾ ਕਾਹੇ ਸਿਮਰੀਏ ਜੰਮੈ ਤੇ ਮਰ ਜਾਏ। ਇਹ ਜੇ ਦੋਵੇਂ ਤੁਕਾਂ ਵਿਚਾਰੀਏ ਤੇ ਦੋਵੇਂ ਗੁਰਬਾਣੀ ਵਿੱਚ ਨਹੀਂ, ਇੱਕ ਤੁਕ ਰਲਦੀ ਹੈ, ਇੱਕ ਜਿਹੜੀ ਹੈ ਇਹ ਸੂਰਜ ਪ੍ਰਕਾਸ਼ ਦੀ ਤੁਕ ਹੈ, ਪਰ ਹੈ ਮੰਨਣ ਵਾਲੀ ਹੈ, ਕੋਈ ਵਿਅਰਥ ਨਹੀਂ। ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਹਿੰਦੇ ਜਿਹੜਾ ਜੰਮਣ ਮਰਨ ਵਿੱਚ ਹੈ ਉਹ ਸੱਚ ਨਹੀਂ।
ਅੱਜ ਹੈ, ਕੱਲ੍ਹ ਦਾ ਕੋਈ ਭਰੋਸਾ ਨਹੀਂ, ਪਰ ਉਹ ਪਰਮੇਸ਼ਰ ਐਸਾ ਜਿਹੜਾ ਹਰ ਥਾਂ ਤੇ ਵਸਦਾ ਤੇ ਸਦਾ ਰਹਿੰਦਾ ਹੈ। ਤੇ ਕਹਿੰਦੇ ਉਹਦੇ ਨਾਲ ਜੁੜਨ ਦਾ ਯਤਨ ਕਰੀਏ। ਆਓ ਇਸ ਫਰਮਾਨ ਦੇ ਵਿੱਚ ਜੋ ਸਤਿਗੁਰੂ ਜੀ ਕਿਰਪਾ ਕਰਦੇ ਹਨ, ਸੁਣਨ ਦਾ ਯਤਨ ਕਰੀਏ। ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਜੀ।
ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਮਹਾਰਾਜ ਜੀ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨਾ ਕਰਕੇ ਪਰਉਪਕਾਰ ਕਰ ਰਹੇ ਹਨ ਇਸ ਵੇਲੇ ਸੇਵਕ ਪਰਿਵਾਰ ਤੇ ਆਈ ਸੰਗਤ ਉੱਤੇ।
ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ।
ਗੁਰੂ ਪਿਆਰੀ ਸਾਧ ਸੰਗਤ, ਆਮ ਕਰਕੇ ਜਿਹੜੇ ਗੁਰੂ ਘਰ ਧਾਰਮਿਕ ਸਥਾਨਾਂ ਤੇ ਹਾਜ਼ਰੀਆਂ ਲਾਉਣ ਵਾਲੇ ਵੀ ਪ੍ਰੇਮੀ ਹੁੰਦੇ ਹਨ। ਆਮ ਇਹ ਬਚਨ ਚੱਲਦਾ ਹੈ ਕਿ ਸਾਡਾ ਮਨ ਜਿਹੜਾ ਟਿਕਦਾ ਨਹੀਂ, ਇਹ ਜੁੜਦਾ ਨਹੀਂ ਹੈ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਗੁਰੂ ਕੀ ਸਾਧ ਸੰਗਤ, ਹੁਣ ਸਤਿਗੁਰਾਂ ਦਾ ਫਰਮਾਨ ਹੈ ਕਿ ਭਾਈ ਇੱਕ ਜਨਮ ਦੀ ਗੱਲ ਨਹੀਂ, ਇਹਨੂੰ ਪਤਾ ਨਹੀਂ 84 ਲੱਖ ਜੂਨ ਦੇ ਵਿੱਚ ਆਉਂਦਿਆਂ ਕਿੰਨਾ ਜੂਨੀਆਂ ਵਿੱਚ ਆਉਣਾ ਪਿਆ ਤੇ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਇੱਕ ਇੱਕ ਜੂਨ ਵਿੱਚ, ਤੇ ਕਦੋਂ ਦੀ ਇਹਦੀ ਆਤਮਾ ਮੈਲੀ ਹੋਈ ਜਾ ਰਹੀ ਹੈ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਥਨ ਕਰਦੇ ਹਨ, ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਜਿਹੜਾ ਨਾਸ ਤੋਂ ਰਹਿਤ ਉਹ ਦਾਤਾ, ਜਿਹੜਾ ਕਿਸੇ ਕੋਲੋਂ ਮੰਗਦਾ ਨਹੀਂ, ਉਹ ਦਾਤਾ ਹੈ ਜਿਹੜਾ ਆਪ ਵੰਡਦਾ ਹੈ ਸਦਾ, ਦੇਂਦਾ ਦੇਹ ਲੈਂਦੇ ਥਕ ਪਾਹੇ ਜੁਗਾਂ ਜੁਗੰਤਰ, ਖਾਹੀ ਖਾਹੀ ਉਹਦੇ ਭਰੇ ਭੰਡਾਰ ਹਨ। ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਹਿੰਦੇ, ਜਿਹੜਾ ਉਹਨੂੰ ਯਾਦ ਕਰਦਾ ਹੈ, ਧਿਆਉਂਦਾ ਹੈ, ਤੇ ਭਾਵੇਂ ਕਿੰਨੇ ਜਨਮਾਂ ਦੀ ਮੈਲ ਲੱਗੀ ਹੈ, ਉਹ ਨਾਮ ਦੇ ਨਾਲ ਧੁੱਪ ਜਾਂਦੀ ਹੈ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹ ਨਾਮ ਦੇ ਨਾਲ ਤੇ ਸੇਵਾ ਦੇ ਨਾਲ ਜਿਹੜੀ ਹੈ, ਇਹ ਆਤਮਾ ਸਰੀਰ ਦੇ ਵਿੱਚੋਂ ਉਹ ਮੈਲ ਲਹਿੰਦੀ ਹੈ। ਤੇ ਇਹ ਸਰੀਰ ਦੀ ਆਪਣੀ ਜਿਹੜੀ ਫਿਰ ਰੋਸ਼ਨੀ, ਬਾਣੀ ਵਿੱਚ ਦੱਸਿਆ, ਕੋਟ ਸੂਰ ਨਾਨਕ ਪ੍ਰਗਾਸ। ਕਿਉਂਕਿ ਜਦੋਂ ਇਹਦਾ ਮਨ ਪਵਿੱਤਰ ਹੋ ਜਾਂਦਾ, ਸਰੀਰ ਪਵਿੱਤਰ ਹੋ ਜਾਂਦਾ ਹੈ, ਤੇ ਇਹ ਕਰੋੜਾਂ ਸੂਰਜਾਂ ਜਿੰਨਾ ਇਹਦਾ ਆਪਣਾ ਹੀ ਪ੍ਰਕਾਸ਼ ਹੋ ਜਾਂਦਾ ਹੈ। ਇਤਿਹਾਸ ਵਿੱਚ ਦੱਸਿਆ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਸਿੱਖਾਂ ਦੇ ਵਿੱਚ ਬਿਰਾਜਦੇ ਤੇ ਸ਼ਾਮ ਦੇ ਵੇਲੇ ਜਾਂ ਅੰਮ੍ਰਿਤ ਵੇਲੇ ਕਈ ਸਿੱਖ ਪਾਠ ਕਰਨ ਲੱਗੇ, ਜਿੱਥੇ ਸਤਿਗੁਰੂ ਜੀ ਬਿਰਾਜੇ ਹੁੰਦੇ ਸਨ, ਲਾਗੇ ਬਹਿ ਕੇ ਉਹਨਾਂ ਨੇ ਉਹ ਪਾਠ ਆਰੰਭ ਕਰ ਦੇਣਾ। ਤੇ ਕਹਿੰਦੇ ਸਤਿਗੁਰਾਂ ਦੇ ਚਿਹਰੇ ਦੀ ਇੰਨੀ ਰੋਸ਼ਨੀ ਇਤਿਹਾਸ ਵਿੱਚ ਦੱਸਿਆ ਹੈ।
ਤੇ ਉਹਨਾਂ ਨੂੰ ਇੰਨੇ ਰੋਸ਼ਨੀ ਦੇ ਨਾਲ ਹੀ ਉਹ ਪਾਠ ਕਰਨ ਦਾ ਜਿਹੜਾ ਸੀ ਸੁੱਖ ਮਿਲ ਜਾਂਦਾ ਸੀ। ਇਹ ਗੁਰੂ ਦੀ ਕਿਰਪਾ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਂਦਿਆਂ ਗੁਰ ਬਿਨ ਘੋਰ ਅੰਧਾਰ। ਸਤਿਗੁਰੂ ਜੀ ਕਹਿੰਦੇ ਐਸੇ ਪਰਮੇਸ਼ਰ ਨੂੰ, ਨਾਸ ਰਹਿਤ ਤੋਂ ਦਾਤੇ ਨੂੰ ਜਿਹੜਾ ਯਾਦ ਕਰਦਾ ਹੈ ਭਾਈ, ਸਾਰੀਆਂ ਉਹਦੀਆਂ ਮੁਸ਼ਕਲਾਂ, ਸਾਰੇ ਰੋਗ, ਸਾਰੀਆਂ ਮੈਲਾਂ, ਉਹਦੀਆਂ ਬਲਾਮਤਾਂ ਦੂਰ ਹੋ ਕੇ ਉਹ ਪਵਿੱਤਰ ਹੋ ਜਾਂਦਾ ਹੈ।
ਗੁਣ ਨਿਧਾਨ ਭਗਤਨ ਕੋ ਵਰਤਨਾ, ਬਿਰਲਾ ਪਾਵੇ ਕੋਈ।
ਹੁਣ ਸਤਿਗੁਰੂ ਜੀ ਕਹਿੰਦੇ ਚਾਹੁੰਦੇ ਤੇ ਸਾਰੇ ਹਨ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਕਿਸੇ ਵਿਦਵਾਨ ਦਾ ਕਥਨ ਹੈ, ਸਾਰੇ ਚਾਹੁਣ ਹਰੀ ਚੰਦ ਬਣ ਜਾਵਣੇ ਨੂੰ, ਉਹਦੇ ਵਾਂਗਰਾ ਰਾਜ ਲੁਟਾਏ ਕਿਹੜਾ। ਕਹਿੰਦੇ ਸਾਰੇ ਕਹਿੰਦੇ ਪਰਮੇਸ਼ਰ ਸਾਨੂੰ ਮਿਲ ਪਵੇ, ਸਾਡੀ ਹਰ ਗੱਲ ਨੂੰ ਮੰਨੇ, ਅਸੀਂ ਉਹਨੂੰ ਜੋ ਮਰਜ਼ੀ ਮਨਾ ਲਈਏ। ਅਸੀਂ ਹੁਣ ਵੀ ਮਨਾਉਣ ਦਾ ਯਤਨ ਕਰਦੇ, ਰਾਤ ਦਿਨ ਆਪ ਦੱਸਦੇ ਗੁਰੂ ਦੇ ਕੋਲ ਆ ਕੇ, ਸਾਡਾ ਆਹ ਕੰਮ ਕਰੋ, ਐਵੇਂ ਕਰੋ, ਛੇਤੀ ਕਰ ਦਿਓ, ਅਸੀਂ ਇੰਨੀ ਵਾਰ ਆਹ ਕੁਝ ਕੀਤਾ, ਤੁਸੀਂ ਮਨਜ਼ੂਰ ਨਹੀਂ ਕੀਤਾ। ਅਸੀਂ ਸਮਝਦੇ ਗੁਰੂ ਨੂੰ ਪਤਾ ਨਹੀਂ, ਉਹਨੇ ਸਾਡੀ ਗੱਲ ਸੁਣੀ ਨਹੀਂ। ਇਸ ਕਰਕੇ ਗੁਰੂ ਕੀ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਇਹ ਤੇ ਹੁਣ ਅਸਲ ਜਿਹੜੀ ਇਹ ਦਾਤ ਹੈ, ਵਿਰਲਾ ਕੋਈ ਪ੍ਰਾਪਤ ਕਰਦਾ ਹੈ, ਜਿਹਨੇ ਆਪਣੇ ਮਨ ਦੀ ਹਉਮੈ ਨੂੰ ਛੱਡ ਦਿੱਤਾ। ਇਸ ਕਰਕੇ ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਤੇ ਹੁਣ ਮੇਰੀ ਜਿਹੜੀ ਹੈ, ਇਹ ਆਪਣੇ ਵਿੱਚ ਇਹ ਤਾਕਤ ਨਹੀਂ ਕਿ ਖਤਮ ਕਰ ਦਈਏ। ਇਹ ਹਰ ਵੇਲੇ ਗੁਰੂ ਦੇ ਅੱਗੇ ਬੇਨਤੀ ਕਰਨੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਮਹਾਰਾਜ ਤੂੰ ਜਾਣਦਾ ਹੈ ਸਾਡੀਆਂ ਅੱਖਾਂ ਕੀ ਵੇਖ ਕੇ ਖੁਸ਼ ਹੁੰਦੀਆਂ, ਸਾਡੇ ਕੰਨ ਕੀ ਸੁਣਨਾ ਚਾਹੁੰਦੇ ਹਨ, ਸਾਡੀ ਜ਼ੁਬਾਨ ਕੀ ਬੋਲਦੀ, ਸਾਡੇ ਮਨ ਵਿੱਚ ਕੀ ਹੈ। ਪਰ ਤੂੰ ਕਿਰਪਾ ਕਰ, ਇਹ ਸਾਡੇ ਮਨ ਵਿੱਚ ਹੀ ਆ ਕੇ ਆਪਣਾ ਵਾਸਾ ਕਰ ਲੈ ਤੇ ਸਾਰਾ ਕੁਝ ਪਵਿੱਤਰ ਹੋ ਜਾਵੇਗਾ। ਇਸ ਪ੍ਰਕਾਰ ਜਿਵੇਂ ਲਿਖਿਆ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆਂ, ਦਰਗਾਹ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ। ਇਸ ਪ੍ਰਕਾਰ ਜਿਹੜੀ ਇਹ ਖਜ਼ਾਨਾ ਹੈ, ਵੱਡੀ ਦਾਤ ਹੈ। ਸਤਿਗੁਰੂ ਜੀ ਕਹਿੰਦੇ ਉਹ ਭਗਤਾਂ ਨੂੰ ਵਰਤਣ ਵਾਸਤੇ ਉਹ ਜਿਹੜਾ ਖਜ਼ਾਨਾ ਹੈ ਉਹ ਵਿਰਲਿਆਂ ਨੂੰ ਪ੍ਰਾਪਤ ਹੁੰਦਾ, ਜਿਹੜੇ ਉਹਦੇ ਹੋ ਗਏ, ਆਪਣੀ ਮੱਤ ਨੂੰ ਛੱਡ ਦਿੱਤਾ, ਕਿਉਂਕਿ ਅਸੀਂ ਤੇ ਹਰ ਕੰਮ ਕਹਿੰਦੇ ਪੂਰਾ ਹੋਵੇ। ਤੇ ਜਿਹੜੇ ਗੁਰੂ ਕੇ ਪਿਆਰੇ ਉਹ ਕਹਿੰਦੇ ਸ਼ੁਭ ਮਨਸਾ ਸਾਡੀ, ਸ਼ੁਭ ਮਨੋਕਾਮਨਾ, ਸ਼ੁਭ ਇੱਛਾ ਜਿਹੜੀ ਮਹਾਰਾਜ ਉਹ ਰਹਿਮਤ ਕਰਕੇ ਬਖਸ਼ਣਾ ਕਰ। ਜੇ ਅਸੀਂ ਗਲਤ ਕੋਈ ਮੰਗਦੇ ਹਾਂ, ਉਹਦੇ ਤੋਂ ਸਾਨੂੰ ਸੁਝਾਅ ਦੇਣਾ ਕਰ, ਪ੍ਰੇਮ ਦੇ ਨਾਲ ਸੋਝੀ ਬਖਸ਼ਣਾ ਕਰ। ਅਸੀਂ ਕੁਝ ਨਹੀਂ ਜਾਣਦੇ, ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਇਸ ਕਰਕੇ ਕਹਿੰਦੇ ਜਿਨ੍ਹਾਂ ਨੇ ਉਹ ਬਚਨ ਮੰਨ ਲਿਆ, ਯਾਦ ਰੱਖਿਆ, ਹਰ ਵੇਲੇ ਗੁਰੂ ਨੂੰ ਯਾਦ ਕੀਤਾ ਤੇ ਗੁਰੂ ਨੂੰ ਹਰ ਥਾਂ ਤੇ ਸੰਭਾਲ ਕੇ ਰੱਖਦਾ, ਕਿਤੇ ਇਹਦੇ ਕੋਲੋਂ ਵਾਧ ਘਾਟ ਨਾ ਹੋ ਜਾਵੇ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਹੁਣ ਅਸੀਂ ਦੂਜੇ ਨੂੰ ਸਮਝਾਉਣ ਵਾਸਤੇ ਬੜੇ ਤਿਆਰ ਹਾਂ, ਕੋਈ ਗੱਲ ਕੋਈ ਕਰਨੀ ਚਾਹੇ ਤੇ ਉਹਦੀ ਗੱਲ ਰੋਕ ਦਿੰਦੇ, ਤੈਨੂੰ ਨਹੀਂ ਪਤਾ ਇਹ ਗੱਲ ਇਵੇਂ ਹੈ, ਕਿ ਸਾਨੂੰ ਉਹਦਾ ਜ਼ਿਆਦਾ ਪਤਾ ਹੈ। ਆਪਣੇ ਅੰਦਰੋਂ ਗੱਲ ਕੱਢਣ ਨੂੰ ਸਾਰੇ ਕਾਹਲੇ ਹਾਂ ਤੇ ਕਿਸੇ ਦੀ ਸੁਣਨ ਵਾਸਤੇ ਵਿਰਲੇ ਹਨ। ਇਸੇ ਪ੍ਰਕਾਰ ਸਤਿਗੁਰਾਂ ਨੇ ਸ੍ਰੀ ਜਪੁਜੀ ਸਾਹਿਬ ਵਿੱਚ ਸਭ ਤੋਂ ਪਹਿਲਾਂ ਸੁਣਨ ਦੀ ਗੱਲ ਕਹੀ ਹੈ। ਜਦੋਂ ਇਹ ਅਗਲੀਆਂ ਪੌੜੀਆਂ ਆਰੰਭ ਹੁੰਦੀਆਂ ਹਨ ਤੇ ਸਤਿਗੁਰੂ ਜੀ ਕਹਿੰਦੇ, ਭਾਈ ਜਿਹਨੂੰ ਸੁਣਨ ਦੀ ਜਾਚ ਆ ਗਈ, ਜਿਹੜਾ ਸੁਣਨ ਲੱਗ ਪਿਆ ਚੰਗੀ ਸਿੱਖਿਆ, ਉਹਦੀ ਓਨੀ ਮੱਤ ਉੱਚੀ ਹੁੰਦੀ ਜਾਂਦੀ ਹੈ ਤੇ ਮਨ ਨੀਵਾਂ ਹੁੰਦਾ ਜਾਂਦਾ, ਹੰਕਾਰ ਨਹੀਂ ਕਰਦਾ। ਕੋਈ ਮਨ ਵਿੱਚ ਸਮੱਸਿਆ ਹੋਵੇ ਵੀ ਤੇ ਪ੍ਰੇਮ ਦੇ ਨਾਲ ਉਹਦੀ ਵਿਚਾਰ ਕਰ ਲੈਂਦਾ, ਉਹ ਸ਼ੰਕਾ ਨਹੀਂ ਕਰਦਾ ਗੁਰਬਾਣੀ ਤੇ। ਜਦੋਂ ਸਾਡੀ ਸ਼ੰਕਾ ਵੱਧਦੀ ਜਾਵੇਗੀ, ਸਮਝੋ ਸਾਡਾ ਮਨ ਬੜਾ ਮੈਲਾ ਹੋ ਚੁੱਕਾ ਹੈ। ਅਸੀਂ ਗੁਰੂ ਤੇ ਵੀ ਭਰੋਸਾ ਨਹੀਂ ਕੀਤਾ, ਗੁਰੂ ਤੇ ਵੀ ਸ਼ੰਕਾ, ਬਾਣੀ ਤੇ ਵੀ ਸ਼ੰਕਾ ਕਰ ਲੈਂਦੇ ਹਾਂ, ਤਿਉਂ ਤਿਉਂ ਹੋਰ ਕੰਮ ਵਿਗੜਦਾ ਜਾਂਦਾ ਹੈ। ਇਸ ਕਰਕੇ ਰੱਬ ਦੇ ਪਿਆਰੇ ਕਿਸੇ ਨਾਲ ਨਹੀਂ, ਉਹ ਕਹਿੰਦੇ ਆਪਣੇ ਮਨ ਨੂੰ ਪਹਿਲਾਂ ਸਮਝਾਈਏ। ਤੇ ਅਸਲ ਗੱਲ ਉਹਦੀ ਦਾ ਅਸਰ ਹੁੰਦਾ ਜਿਹੜਾ ਪਹਿਲਾਂ ਆਪਣੇ ਮਨ ਨੂੰ ਸੁਧਾਰਦਾ ਹੈ ਤੇ ਕਿਸੇ ਨੂੰ ਫਿਰ ਕਹਿੰਦਾ ਹੈ। ਪ੍ਰਥਮੇ ਮਨ ਪ੍ਰਬੋਧੈ ਆਪਣਾ, ਪਾਛੇ ਅਵਰ ਰਿਝਾਏ। ਸਤਿਗੁਰਾਂ ਨੇ ਗੁਰਬਾਣੀ ਉਚਾਰਨ ਵਾਸਤੇ ਇਹ ਤਰੀਕੇ ਵੱਖ-ਵੱਖ ਤਰ੍ਹਾਂ ਦੇ ਵਰਤੇ ਹਨ। ਕਿਤੇ ਪਰਮੇਸ਼ਰ ਅੱਗੇ ਸਿੱਧੀ ਬੇਨਤੀ ਕੀਤੀ ਹੈ, ਕਿਤੇ ਸੰਗਤਾਂ ਨਾਲ ਕੀਤੀ ਹੈ, ਕਿਤੇ ਕੁਝ ਖਾਸ ਪ੍ਰੇਮੀਆਂ ਨਾਲ ਵੀ ਬਚਨ ਕੀਤਾ ਹੈ ਤੇ ਕਿਤੇ ਆਪਣੇ ਮਨ ਦੇ ਨਾਲ ਵਿਚਾਰ ਕੀਤੀ ਹੈ। ਇਸ ਪ੍ਰਕਾਰ ਇੱਥੇ ਆਪਣੇ ਮਨ ਦੇ ਨਾਲ ਇਹ ਗੱਲ ਕਰਕੇ ਸਾਨੂੰ ਜਾਚ ਦੱਸਦੇ ਪਏ, ਆਪਣੇ ਮਨ ਨੂੰ ਪਹਿਲਾਂ ਇਹ ਵਿਚਾਰੀਏ, ਇਹਦੇ ਨਾਲ ਗੱਲ ਕਰੀਏ ਕਿ ਹੇ ਮੇਰੇ ਮਨ, ਜਪ ਗੁਰ ਗੋਪਾਲ ਪ੍ਰਭ ਸੋਈ। ਉਹ ਜਿਹੜਾ ਸਭ ਤੋਂ ਵੱਡਾ ਹੈ, ਗੋਪਾਲ ਕਹਿੰਦੇ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਮਾਲਕ ਹੈ। ਉਹ ਜਿਹੜਾ ਐਸਾ ਪਰਮੇਸ਼ਰ, ਉਹਨੂੰ ਸਦਾ ਹੀ ਜਪਣਾ ਕਰ, ਧਿਆਉਣਾ ਕਰ। ਜਿਹੜਾ ਸਾਰੇ ਕੰਮ ਸਵਾਰਦਾ, ਉਹਨੂੰ ਸਦਾ ਹੀ ਯਾਦ ਕਰਨਾ ਚਾਹੀਦਾ। ਤੇ ਸਿਆਣੇ ਬੰਦੇ ਜਿਹੜੇ ਹਨ, ਉਹ ਉਹਦਾ ਕੋਈ ਇੱਕ ਕੰਮ ਸਵਾਰਦੇ, ਸਦਾ ਉਹਦਾ ਉਹ ਜਿਹੜਾ ਸਤਿਕਾਰ ਕਰਦਾ, ਤੂੰ ਮੇਰਾ ਇਹ ਕੰਮ ਸਵਾਰਿਆ। ਤੇ ਜਿਹੜਾ ਸਦਾ ਹੀ ਇਹ ਸੰਭਾਲ ਕਰਦਾ ਜੀਵਾਂ ਦੀ, ਉਹ ਕਿਸੇ ਨੂੰ ਭੁੱਲਦਾ ਨਹੀਂ ਤੇ ਉਹਨੂੰ ਸਦਾ ਯਾਦ ਰੱਖਣਾ ਜ਼ਰੂਰੀ ਹੈ।
ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨ ਹੋਈ।
ਫਿਰ ਸਤਿਗੁਰਾਂ ਨੇ ਇੱਥੋਂ ਤੱਕ ਇਹ ਵਾਅਦਾ ਕਰਕੇ ਦੱਸ ਦਿੱਤਾ ਕਿ ਭਾਈ, ਜਿਹੜਾ ਉਸ ਪਰਮੇਸ਼ਰ ਨੂੰ ਯਾਦ ਕਰਨ ਵਾਲਾ ਹੈ, ਉਹਨੂੰ ਧਿਆਉਣ ਵਾਲਾ ਹੈ, ਉਹਨੂੰ ਮੁੜ ਕੇ ਦੁੱਖ ਨਹੀਂ ਆਉਂਦਾ। ਕਿਉਂਕਿ ਦੁੱਖ ਤਾਂ ਹੈ ਜਿੰਨਾ ਚਿਰ ਸਾਡਾ ਮਨ ਸੰਸਾਰ ਵਿੱਚ ਜ਼ਿਆਦਾ ਝੁਕਿਆ ਹੈ। ਤੇ ਜਦੋਂ ਗੁਰੂ ਦੇ ਨਾਲ ਜੁੜ ਗਿਆ ਤੇ ਭਾਵੇਂ ਕਿਸੇ ਤਰ੍ਹਾਂ ਦੀ ਉਹਨੂੰ ਕੋਈ ਮੁਸ਼ਕਲ ਵੀ ਆ ਜਾਵੇ, ਕੈਸਾ ਸਮਾਂ ਆ ਜਾਵੇ, ਉਹ ਕਦੇ ਵੀ ਦੁੱਖ ਨੂੰ ਮਹਿਸੂਸ ਨਹੀਂ ਕਰਦਾ। ਇਸ ਕਰਕੇ ਦੁੱਖ ਉਦੋਂ ਆਉਂਦਾ ਹੈ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ। ਜਹ ਬਿਪਤ ਤਹਾਂ ਜਹ ਹਰ ਸਿਮਰਨ ਨਹੀਂ। ਤੇ ਸਤਿਗੁਰੂ ਜੀ ਕਹਿੰਦੇ, ਦੁੱਖ ਕਲੇਸ਼ ਨਾ ਭਉ ਵਿਆਪੇ ਗੁਰ ਮੰਤਰ ਹਿਰਦੇ ਹੋਏ।
ਜਿਹਦੇ ਹਿਰਦੇ ਦੇ ਵਿੱਚ, ਜ਼ਬਾਨ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਹੈ, ਉਹਦੇ ਕੋਲੋਂ ਦੁੱਖ ਕਲੇਸ਼ ਸਾਰੇ ਦੂਰ ਰਹਿੰਦੇ ਹਨ ਤੇ ਉੱਥੇ ਸਦਾ ਹੀ ਵਿਗਾਸ ਖੇੜਾ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ, ਇਸ ਕਰਕੇ ਭਾਈ ਤੂੰ ਇਹ ਗੱਲ ਨੂੰ ਮੰਨਣਾ ਕਰ, ਜੇ ਤੂੰ ਇਹ ਬਚਨ ਯਾਦ ਕਰ ਲਵੇਂ, ਆਪਣੇ ਜੀਵਨ ਵਿੱਚ ਹੰਢਾਉਣਾ ਕਰੇ, ਮੁੜ ਕੇ ਤੈਨੂੰ ਕੋਈ ਦੁੱਖ ਤੰਗ ਨਹੀਂ ਕਰੇਗਾ। ਫਿਰ ਤੂੰ ਇਹੀ ਕਹਿਣਾ, ਕੋਈ ਮੁਸ਼ਕਲ ਆਵੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਅਸੀਂ ਤੇ ਹਵਾ ਹੀ ਜ਼ਿਆਦੀ ਵਗ ਪਏ ਤੇ ਕਹਿੰਦੇ ਕਿੱਥੋਂ ਝਾਂਜਾ ਛੱਡ ਦਿੱਤਾ, ਪਰ ਉਹ ਕਹਿੰਦੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗਲ ਚੰਗੀ।
ਰਹਾਉ।
ਰਹਾਉ ਤੋਂ ਭਾਵ ਸ਼ਬਦ ਦਾ ਕੇਂਦਰੀ ਭਾਵ ਮਹਾਰਾਜ ਜੀ ਇਹਨਾਂ ਤੁਕਾਂ ਵਿੱਚ ਦਰਸਾ ਕੇ ਅੱਗੇ ਕਿਰਪਾ ਕਰਦੇ ਹਨ।
ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ।
ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਭਾਈ ਵੱਡਿਆਂ ਭਾਗਾਂ ਦੇ ਨਾਲ ਵਡਭਾਗੀ ਪੁਰਸ਼ਾਂ ਦੀ ਸੰਗਤ ਮਿਲਦੀ, ਐਵੇਂ ਨਹੀਂ ਮਿਲਦੀ, ਕਿਉਂਕਿ ਹੋਰ ਤਰ੍ਹਾਂ ਦੇ ਜਿਹੜੇ ਹਨ ਵਿਚਾਰਾਂ ਵਾਲੇ ਸੰਸਾਰ ਤੇ ਬੜੇ ਮਿਲ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਹਨ, ਗੱਲੀ ਸੋ ਸੱਜਣ 20, ਇੱਕ ਢੂੰਡੇਂਦੀ ਨਾ ਲਹਾਂ। ਗੱਲਾਂ ਬਾਤਾਂ ਵਾਲੇ 20 ਮਿਲ ਜਾਣਗੇ, ਪਰ ਜਿਹੜਾ ਰੱਬ ਨਾਲ ਜੋੜਨ ਵਾਲਾ ਅਸਲ ਇੱਕ ਵੀ ਲੱਭਣਾ ਬੜੀ ਮੁਸ਼ਕਲ ਨਾਲ ਮਿਲਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇੱਕ ਹੀ ਮਿਲ ਜਾਵੇ ਤੇ ਕਈਆਂ ਦੇ ਉਹ ਜਿਹੜਾ ਜਨਮ ਨੂੰ ਸੁਧਾਰ ਦਿੰਦਾ ਹੈ, ਉਹਦਾ ਇੰਨਾ ਪ੍ਰਭਾਵ ਹੁੰਦਾ, ਇਹਦੀ ਬਰਕਤ ਹੁੰਦੀ ਹੈ। ਇਸ ਕਰਕੇ ਕਹਿੰਦੇ ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਪਹਿਲਾਂ ਮਲ ਮੈਲ ਕਹੀ ਹੈ, ਹੁਣ ਕਹਿੰਦੇ ਮਾੜੀ ਮੱਤ। ਕਿਉਂਕਿ ਜਿਵੇਂ ਭਾਈ ਗੁਰਦਾਸ, ਬਾਬਾ ਬੁੱਢਾ ਜੀ ਵਰਗੇ ਜਿਹੜੇ ਕਈ ਸਿੱਖ ਵਿੱਚ ਸੰਸਿਆਂ ਦੇ ਪਏ ਹੋਏ ਸਨ ਜੱਕੋ ਤੱਕਿਆਂ 'ਚ, ਉਹਨਾਂ ਨੂੰ ਉਹਨਾਂ ਸੁਝਾਅ ਦੇ ਕੇ ਤੇ ਗੁਰੂ ਦੇ ਨਾਲ ਉਹ ਜੋੜ ਮਿਲਾ ਦਿੱਤਾ ਹੈ, ਜੋੜ ਦਿੱਤਾ ਕਿ ਭਾਈ ਐਸ ਪੂਰੇ ਗੁਰੂ ਕੋਲ ਜਾਣਾ ਕਰ, ਆਪਣੀ ਮੱਤ ਦੇ ਸਾਰੇ ਸ਼ੰਕੇ ਛੱਡ ਦੇ ਤੇ ਗੁਰੂ ਤੇ ਭਰੋਸਾ ਕਰ, ਗੁਰੂ ਆਪ ਕਿਰਪਾ ਕਰੇਗਾ। ਸੋ ਇਸ ਕਰਕੇ ਗੁਰੂ ਕੀ ਸਾਧ ਸੰਗਤ ਜਿਹੜੇ ਬਖਸ਼ੇ ਹੋਏ ਹਨ, ਤਾਂ ਹੀ ਕਿਹਾ ਹੈ ਗੁਰਬਾਣੀ ਵਿੱਚ ਸ਼ਲੋਕ ਨਹੀਂ ਪਰ ਆਮ ਇਹ ਦੱਸਿਆ ਜਾਂਦਾ ਹੈ, ਉੱਠ ਫਰੀਦਾ ਸੁੱਤਿਆ ਦੁਨੀਆ ਭਾਲਣ ਜਾ, ਕੋਈ ਮਿਲੇ ਰੱਬ ਦਾ ਬਖਸ਼ਿਆ ਤੇ ਤੂੰ ਹੀ ਬਖਸ਼ਿਆ ਜਾ। ਸਤਿਗੁਰੂ ਜੀ ਕਹਿੰਦੇ ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਇਸ ਪ੍ਰਕਾਰ ਗੁਰੂ ਜੀ ਇਹ ਕਹਿੰਦੇ ਭਾਈ ਉਹਨੂੰ ਸਦਾ ਹੀ ਯਾਦ ਕਰਨਾ ਕਰੀਏ। ਮਹਾਰਾਜ ਸੇਈ ਪਿਆਰੇ ਮੇਲ, ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤੇ ਆਵੇ, ਤੇਰੇ ਦਰਸ਼ਨ ਹੋ ਜਾਣ, ਉਹਨਾਂ ਦੀ ਸਦਾ ਹੀ ਸਾਨੂੰ ਸੰਗਤ ਬਖਸ਼।
ਤਿਨ ਕੀ ਧੂੜ ਨਾਨਕ ਦਾਸ ਬਾਂਛੇ, ਜਿਨ ਹਰ ਨਾਮ ਹਿਰਦੇ ਪਰੋਈ। ਤਿਨ ਕੀ ਧੂੜ ਨਾਨਕ ਦਾਸ ਬਾਂਛੇ, ਜਿਨ ਹਰ ਨਾਮ ਹਿਰਦੇ ਪਰੋਈ।
ਮਹਾਰਾਜ ਕਹਿੰਦੇ ਭਾਈ ਜਿਹੜੇ ਰੱਬ ਦੇ ਪਿਆਰੇ ਹਨ, ਉਹਨਾਂ ਦੀ ਇਹ ਵਿਚਾਰ ਹੁੰਦੀ ਅਸਲ ਕਿ ਜਿਹੜੇ ਪਰਮੇਸ਼ਰ ਦੇ ਪਿਆਰੇ ਉਹਨਾਂ ਦੀ ਸਦਾ ਸਾਨੂੰ ਚਰਨ ਧੂੜੀ ਪ੍ਰਾਪਤ ਹੁੰਦੀ ਰਹੇ। ਇਸ ਕਰਕੇ ਹਿਰਦੇ ਦੇ ਵਿੱਚ ਉਹਦਾ ਨਾਮ ਜਿਹੜਾ ਪਰੋਇਆ ਜਾਵੇ, ਵਸ ਜਾਵੇ। ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਉੱਥੇ ਪਰਮੇਸ਼ਰ ਆਪ ਹੀ ਆਪਣੀ ਤਾਕਤ ਵਰਤਾਉਂਦਾ ਹੈ। ਸਤਿਗੁਰਾਂ ਨੇ ਦੋ ਅਸਥਾਨ ਦੱਸੇ ਪਰਮੇਸ਼ਰ ਦੇ, ਪ੍ਰਭ ਜੀ ਬਸੇ ਸਾਧ ਕੀ ਰਸਨਾ, ਤੇ ਜਾਂ ਹਿਰਦਾ ਤੇ ਜਾਂ ਉਹਦੀ ਜ਼ਬਾਨ। ਉਹ ਜੋ ਵੀ ਕਹੇਗਾ ਰੱਬ ਦਾ ਪਿਆਰਾ, ਉਹ ਪਰਮੇਸ਼ਰ ਕਦੇ ਮੋੜਦਾ ਨਹੀਂ, ਉਹ ਗੱਲ ਪੂਰੀ ਕਰ ਦਿੰਦਾ ਹੈ। ਭਗਤਾਂ ਦਾ ਬੋਲਿਆ ਹੋਇਆ ਮੰਨਦਾ ਹੈ, ਆਪਣੀ ਕੀਤੀ ਨੂੰ ਕਈ ਵਾਰ ਉਹ ਬਦਲ ਦਿੰਦਾ ਹੈ, ਭਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਜਿਹੜੇ ਉਹਦੇ ਹੋ ਜਾਂਦੇ ਹਨ। ਸੋ ਗੁਰੂ ਕੀ ਸਾਧ ਸੰਗਤ, ਸਤਿਗੁਰਾਂ ਦਾ ਇਹ ਫਰਮਾਨ ਜੋ ਜਿੰਨੀ ਕੁ ਸਤਿਗੁਰਾਂ ਨੇ ਮੱਤ ਬਖਸ਼ੀ ਹੈ ਭਾਈ, ਇੰਨੇ ਸਮੇਂ ਵਿੱਚ ਇੰਨੀ ਕੁ ਹਾਜ਼ਰੀ ਭਰਦਿਆਂ, ਇੰਨਾ ਕੁਝ ਕਹਿੰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ। ਗੁਰੂ ਕੀ ਸਾਧ ਸੰਗਤ, ਮਹਾਂਪੁਰਖ ਸਤਿਗੁਰੂ ਬਖਸ਼ਣ ਯੋਗ ਹੋ, ਔਗਣਾਂ ਨੂੰ ਨਾ ਚਿਤਾਰਨਾ, ਸਤਿਗੁਰੂ ਜੀ ਰਹਿਮਤ ਬਖਸ਼ਣ, ਅੱਗੇ ਤੋਂ ਸੋਝੀ ਬਖਸ਼ਣ, ਪੜ੍ਹਦੇ ਸੁਣਦਿਆਂ ਨੂੰ ਲਾਹੇਵੰਦ ਕਰਨ, ਧਰਮ ਦਾ ਪੰਥ ਦਾ ਵਾਧਾ ਕਰਨ। ਇੱਕ ਬੇਨਤੀ ਹੈ, ਅਸੀਂ ਵਾਰ-ਵਾਰ ਕਹਿੰਦੇ ਮਾਹੌਲ ਬੜਾ ਮਾੜਾ ਹੋ ਗਿਆ, ਕਿਹੋ ਜਿਹਾ ਸਮਾਂ ਆ ਗਿਆ, ਕੋਈ ਕਹਿੰਦਾ ਲੀਡਰ ਮਾੜੇ, ਪਰ ਰੱਬ ਦੀ ਸਾਨੂੰ ਇਹ ਸਿੱਖਿਆ ਹੈ, ਗੁਰੂ ਦੀ ਸਿੱਖਿਆ ਭਾਈ ਦੋ ਵੇਲੇ ਬੇਨਤੀ ਕਰੋ, ਮਹਾਰਾਜ ਆਪ ਕਿਰਪਾ ਕਰ, ਆਪਣੇ ਬਿਰਦ ਬਾਣੇ ਦੀ ਲਾਜ ਰੱਖ, ਧਰਮ ਦਾ ਵਾਧਾ ਹੋਏ, ਪੰਥ ਦੀ ਏਕਤਾ ਹੋਵੇ ਤੇ ਹਰ ਥਾਂ ਤੇ ਦੀਵਾਨੇ ਮੈਦਾਨੇ ਫਤਿਹ ਬਖਸ਼, ਕਿਸੇ ਦੇ ਮੁਥਾਜ ਨਾ ਕਰੀਂ, ਆਪਣੇ ਚਰਨਾਂ ਦੇ ਨਾਲ ਆਪਣੇ ਘਰ ਦੇ ਨਾਲ ਜੋੜ ਕੇ ਰੱਖੀਂ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਆਪੋ ਆਪਣੇ ਮਨ ਵਿੱਚ ਦੋ ਟਾਈਮ ਜ਼ਰੂਰ ਪੰਥ ਖਾਲਸੇ ਦੀ ਅਰਦਾਸ ਕਰਨੀ ਸਭ ਤੋਂ ਵੱਡੀ ਕੁਰਬਾਨੀ ਹੈ। ਮਹਾਰਾਜ ਕਿਰਪਾ ਕਰੇ। ਹੁਣ ਇੱਥੇ ਹੀ ਸਮਾਪਤੀ, ਇੰਨਾ ਕੁਝ ਕਹਿੰਦਿਆਂ। ਗੁਰੂ ਕੀ ਸਾਧ ਸੰਗਤ, ਜੋ ਗੁਰੂ ਘਰ ਦੀ ਮਰਯਾਦਾ ਹੈ ਭਾਈ, ਜਿਨ੍ਹਾਂ ਨੇ ਗੁਰੂ ਮਹਾਰਾਜ ਦਾ ਇਹ ਆਸਰਾ ਲੈ ਕਰਕੇ ਗੁਰਬਾਣੀ ਦੇ ਪ੍ਰਵਾਹ ਚਲਾਏ ਹਨ ਮਹਾਂਪੁਰਖਾਂ ਦੇ ਸਥਾਨਾਂ ਤੇ, ਸੋ ਉਹਨਾਂ ਨੂੰ ਗੁਰੂ ਘਰੋਂ ਸਰੋਪਾਉ ਦੀ ਜਿਹੜੀ ਦਾਤ ਪ੍ਰਾਪਤ ਹੋ ਰਹੀ ਹੈ।
ਸਤਿ ਸ੍ਰੀ ਅਕਾਲ।
ਭੁੱਲਾਂ ਚੁੱਕਾਂ ਦੀ ਖਿਮਾ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਹਾਜ਼ਰੀ ਭਰੀ, ਸਤਿਗੁਰੂ ਜੀ ਸਰਬੱਤ ਦੀ ਹਾਜ਼ਰੀ ਪ੍ਰਵਾਨ ਕਰਨ, ਗੁਰੂ ਘਰ ਦੀਆਂ ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ।